ਸਬਜ਼ੀ ਰੇਹੜੀ ਵਾਲੇ ਦੇ ਘਰ ਵੜ ਕੇ ਗੁੰਡਾਗਰਦੀ ਦਾ ਮਾਮਲਾ ਆਇਆ ਸਾਹਮਣੇ। ਪੀੜਤ ਪਰਿਵਾਰ ਵੱਲੋਂ ਔਰਤ ਨੂੰ ਥੱਪੜ ਮਾਰਨ ਦਾ ਦੋਸ਼, ਤਿੰਨ ਨੌਜਵਾਨ ਵੀ ਹੋਏ ਜ਼ਖਮੀ, ਸਿਵਲ ਹਸਪਤਾਲ 'ਚ ਦਾਖਲ। ਥਾਣਾ ਸਿਟੀ ਪੁਲਿਸ ਨੂੰ ਸ਼ਿਕਾਇਤ ਦੇ ਕੇ ਕੀਤੀ ਇਨਸਾਫ ਦੀ ਮੰਗ। ਇਨਸਾਫ ਨਾ ਮਿਲਣ ਤੇ ਯੂਨੀਅਨ ਨੂੰ ਨਾਲ ਲੈ ਕੇ ਥਾਣਾ ਸਿਟੀ ਮੁਹਰੇ ਧਰਨਾ ਪ੍ਰਦਰਸ਼ਨ ਦੀ ਦਿੱਤੀ ਚੇਤਾਵਨੀ। ਸ੍ਰੀ ਮੁਕਤਸਰ ਸਾਹਿਬ ਦੇ ਟਿੱਬੀ ਸਾਹਿਬ ਰੋਡ ਤੇ ਡਾਕਟਰ ਬਾਬੂ ਰਾਮ ਹਸਪਤਾਲ ਦੇ ਸਾਹਮਣੇ ਇੱਕ ਸਬਜ਼ੀ ਰੇਹੜੀ ਲਾਉਣ ਵਾਲੇ ਪਰਿਵਾਰ ਦੇ ਘਰ ਵੜ ਕੇ ਕੁਝ ਲੋਕਾਂ ਵੱਲੋਂ ਗੁੰਡਾਗਰਦੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਤ ਪਰਿਵਾਰ ਦੀ ਮਹਿਲਾ ਅਨੀਤਾ ਕੁਮਾਰੀ ਪਤਨੀ ਕੈਲਾਸ਼ ਨੇ ਥਾਣਾ ਸਿਟੀ ਪੁਲਿਸ ਨੂੰ ਦਿੱਤੀ ਸ਼ਿਕਾਇਤ 'ਚ ਉਸ ਦੇ ਨਾਲ ਵੀ ਥੱਪੜ ਮਾਰਨ ਦਾ ਦੋਸ਼ ਲਾਇਆ ਹੈ। ਇਸ ਘਟਨਾਕ੍ਰਮ ਦੌਰਾਨ ਪਰਿਵਾਰ ਦੇ ਤਿੰਨ ਨੌਜਵਾਨ ਵੀ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਪੀੜਤ ਪਰਿਵਾਰ ਵੱਲੋਂ ਪੁਲਿਸ ਪ੍ਰਸ਼ਾਸਨ ਤੋਂ ਦੋਸ਼ੀਆਂ ਖਿਲਾਫ ਕਾਰਵਾਈ ਕੀਤੇ ਜਾਣ ਅਤੇ ਇਨਸਾਫ ਦਿਵਾਉਣ ਦੀ ਮੰਗ ਕੀਤੀ ਗਈ ਹੈ। ਇਨਸਾਫ ਨਾ ਮਿਲਣ ਦੀ ਹਾਲਤ 'ਚ ਯੂਨੀਅਨ ਨੂੰ ਨਾਲ ਲੈ ਕੇ ਥਾਣਾ ਸਿਟੀ ਦੇ ਮੂਹਰੇ ਧਰਨਾ ਪ੍ਰਦਰਸ਼ਨ ਕੀਤੇ ਜਾਣ ਦੀ ਚੇਤਾਵਨੀ ਵੀ ਦਿੱਤੀ ਗਈ ਹੈ। ਆਓ ਸੁਣਦੇ ਹਾਂ ਇਸ ਸੰਬੰਧ 'ਚ ਕੀ ਕਹਿਣਾ ਹੈ ਹਸਪਤਾਲ 'ਚ ਦਾਖਲ ਜ਼ਖਮੀਆਂ ਅਤੇ ਹੋਰ ਪਰਿਵਾਰਕ ਮੈਂਬਰਾਂ ਦਾ।
ਕਿੱਥੋਂ ਰਹਿਣ ਵਾਲੇ?
ਟਿੱਬੀ ਸਾਹਿਬ ਰੋਡ 5 ਨੰਬਰ ਗਲੀ ਜੀ।
ਕੀ ਕੰਮ ਕਰਦੇ?
ਸਬਜ਼ੀ ਦਾ ਜੀ।
ਤਾਂ ਕੀ ਗੱਲ ਹੋਈ ਬਾਈ?
ਜੀ ਜਵਾਕ ਉੱਤੇ ਖੇਡੀ ਜਾਂਦੀ ਸੀ ਜੀ, ਤੇ ਜਵਾਕ ਅਸੀਂ ਗਏ, ਜਵਾਕਾਂ ਪਿੱਛੇ ਲੜਾਈ ਹੋਈ ਜੀ। ਅਸੀਂ ਸਮਝਾਉਣ ਗਏ, ਸਾਡੀ ਗੱਲ ਪੈ ਗਈ ਜੀ। ਫਿਰ ਰਾਤ ਨੂੰ ਸਾਡੇ ਘਰੇ ਵੀ 25 ਅਣਗਿਣਤ ਬੰਦੇ ਵਾੜ ਕੇ ਸਾਡੇ ਤੇ ਮਾਰਾ ਕੁੱਟੀ ਹਮਲਾ ਕੀਤਾ ਇਹਨਾਂ ਨੇ ਡੰਡਿਆਂ ਨਾਲ ਜੀ, ਤੇ ਉਹਨਾਂ ਨੇ ਮੂੰਹ ਲਪੇਟੇ ਸੀ, ਬਲਬ ਸਾਡੇ ਭੰਨਤੇ, ਰੇਹੜੀਆਂ ਮੁੱਦੀਆਂ ਮਾਰਤੀਆਂ।
ਕਿੰਨੇ ਹਥਿਆਰ ਸੀ ਉਹਨਾਂ ਕੋਲ? ਕਿਹੜੇ ਕਿਹੜੇ ਹਥਿਆਰ ਸੀ?
ਉਹਨਾਂ ਕੋਲੇ ਡੰਡੇ ਹੈਗੇ ਸੀ, ਇੱਕ ਕੋਲੇ ਕਾਪਾ ਹੈਗਾ ਸੀ ਤੇ ਬਾਕੀ ਕੋਲੇ ਪੰਚ ਪਾਏ ਹੋਏ ਸੀ ਹੱਥਾਂ 'ਚ।
ਕਿੰਨੇ ਬੰਦੇ ਸੀ?
ਅਣਗਿਣਤ ਬੰਦੇ ਹੈਗੇ ਸੀ ਜੀ। ਨਹੀਂ, ਹਨੇਰੇ 'ਚ ਬੰਦਾ ਪਛਾਣ ਨਹੀਂ ਸਕਦੇ ਕੋਈ ਜੀ। ਤੇ ਇਹਨਾਂ ਦੇ ਸਰਕਾਰ ਅੱਗੇ ਸਾਡੀ ਇਹ ਬੇਨਤੀ ਹੈ ਜੀ, ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ। ਤੇ ਸਰੇਆਮ ਰਾਤ ਕਿਸੇ ਦੇ ਘਰੇ ਵੀ ਵੜ ਕੇ ਗੁੰਡਾਗਰਦੀ ਕਰ ਸਕਦੇ ਆ। ਅੱਜ ਤਾਂ ਸਾਡੇ ਤੇ ਕੀਤਾ, ਕੱਲ੍ਹ ਤੇ ਹੋਰ ਕਿਸੇ ਦੇ ਵੀ ਕਰ ਸਕਦੇ ਆ ਜੀ। ਸਾਡੇ ਘਰੇ ਕੋਈ ਨਹੀਂ ਸੀ, ਤਿੰਨ ਜਣੇ ਸੀ। ਇਹ ਅਣਗਿਣਤ ਬੰਦੇ ਵਾੜ ਕੇ ਜੀ ਤੇ ਚੰਗੀ ਤਰ੍ਹਾਂ ਇਹਨਾਂ ਨੇ ਕੁੱਟਮਾਰ ਕੀਤੀ ਸਾਡੇ ਨਾਲ ਜੀ। ਹਾਂ, ਬੁੜੀਆਂ ਤੇ ਵੀ ਹੱਥ ਚੁੱਕਿਆ, ਜਵਾਕ ਸੀ, ਜਵਾਕਾਂ ਤੇ ਵੀ ਚੁੱਕਿਆ ਇਹਨਾਂ ਨੇ। ਨਿੱਕੇ ਨਿੱਕੇ ਜਵਾਕ ਸਾਡੇ ਘਰੇ ਜੀ, ਘਰੇ।
ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਕੀ ਘਟਨਾ ਵਾਪਰੀ ਹੈ?
ਸਾਡਾ ਨਾਂ ਜੀ ਕੈਲਾਸ਼ ਹੈਗਾ ਜੀ ਤੇ ਮੈਂ ਟਿੱਬੀ ਸਾਹਿਬ ਰੋਡ ਤੇ ਗਲੀ ਨੰਬਰ 5 ਤੇ ਰਹਿੰਦਾ ਜੀ। ਜਵਾਕਾਂ ਕਰਕੇ ਜੀ ਲੇਡੀਜ਼ਾਂ 'ਚ ਝੜਪ ਹੋਈ ਤੇ ਪਿੰਟੂ ਨਾਂ ਦੇ ਮੁੰਡੇ ਨੇ ਜੀ ਮੇਰੀ ਘਰ ਦੀ ਤੇ ਹੱਥ ਚੱਕਿਆ ਤੇ ਉੱਧਰ ਮੇਰਾ ਨਾਲ ਹੀ ਮੇਰਾ ਛੋਟਾ ਬ੍ਰਦਰ ਲੱਗਿਆ ਤੇ ਉਹ ਗਿਆ ਭੱਜ ਕੇ ਜੀ, ਉਹਨੇ ਛੋੜ ਛੁੜਾ ਕਰਾਤਾ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਫੋਨ ਲਾਇਆ ਜੀ। ਮੈਂ ਜੀ ਕਾਫੀ ਦੇਰ 'ਚ ਪਹੁੰਚਿਆ, ਘੱਟ ਤੋਂ ਘੱਟ ਅੱਧੇ ਪੌਣੇ ਘੰਟੇ ਦੇ ਵਿੱਚ ਜੀ ਪਹੁੰਚਿਆ ਤੇ ਤਕਰੀਬਨ ਸਾਡੇ ਰਿਸ਼ਤੇਦਾਰ ਵੀ 2, 4, 5 ਜਣੇ ਆ ਗਏ ਤੇ ਕੁਝ ਪਿੰਟੂ ਵੱਲੋਂ ਵੀ 10 12 ਜਣੇ ਉੱਥੇ ਆ ਗਏ ਜੀ। ਉਹਦੇ ਵੀ ਉਹ ਸਾਡੇ ਸਾਰੇ ਗਾਂਹ ਦੀ ਗਾਂਹ ਲਿਆਜੀ ਨਿਕਲ ਆਏ ਤੇ ਉਹਨਾਂ ਨੇ ਨਾ ਤਾਂ ਸਾਡੇ ਵਾਲਿਆਂ ਨੇ ਲੜਾਈ ਹੋਣ ਦਿੱਤੀ, ਨਾ ਉਹਨਾਂ ਨੇ, ਨਾ ਹੀ ਅਸੀਂ ਕਰਨਾ ਚਾਹੁੰਦੇ ਸੀ। ਕਿਉਂ ਜੀ? ਵੇਖੋ ਜੀ, ਅਸੀਂ ਕੰਮਕਾਰ ਵਾਲੇ ਬੰਦੇ ਆ ਜੀ, ਅਸੀਂ ਸਬਜ਼ੀ ਦਾ ਕੰਮ ਕਰਦੇ ਆ ਤੇ ਉਹਨਾਂ ਨੇ ਕਿਹਾ ਜੀ ਬਸ ਇੰਨੇ ਨਾਲ ਹੁਣੇ ਪਿੰਟੂ ਨਹੀਂ ਲੜਦਾ, ਤੁਸੀਂ ਘਰੇ ਜਾਓ। ਤੇ ਇਸ ਕਰਕੇ ਤੇ ਮੈਂ ਵੀ ਆਪਦੇ ਰਿਸ਼ਤੇਦਾਰਾਂ ਨੂੰ ਤੇ ਉਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਬਾਈ ਜੀ ਅਸੀਂ ਨਹੀਂ ਲੜਦੇ, ਅਸੀਂ ਨਾ ਹੀ ਅਸੀਂ ਲੜਨ ਵਾਲੇ ਹੈਗੇ ਜੀ, ਅਸੀਂ ਕੰਮਕਾਰ ਵਾਲੇ ਬੰਦੇ ਐ। ਤੇ ਉਸ ਤੋਂ ਬਾਅਦ ਜੀ ਮੈਂ ਆਪਦਾ ਬਾਜ਼ਾਰ 'ਚ ਜੀ ਮੇਰਾ ਅੱਡਾ ਲੱਗਦਾ ਪੁਲ ਥੱਲੇ ਜੀ, ਬਹੁਤ ਵੱਡਾ ਜੀ, ਮੈਂ ਉਹਨੂੰ ਇਕੱਠਾ ਕਰਨ ਜਾ ਵੜਿਆ ਜੀ, ਕਿਉਂਕਿ ਮੈਨੂੰ ਘੱਟ ਤੋਂ ਘੱਟ ਜੀ 1.5 ਘੰਟਾ ਲੱਗਦਾ। ਇੱਕ ਮੇਰਾ ਬ੍ਰਦਰ ਮੰਡੀ 'ਚ ਸਬਜ਼ੀ ਦਾ ਕੰਮ ਕਰਦਾ ਤੇ ਉਹ ਜੀ ਇਸ ਕਰਕੇ ਮਟਰ ਦੀ ਗੱਡੀ ਲਾਉਣ ਚਲਾ ਗਿਆ ਜੀ। ਉਸ ਤੋਂ ਬਾਅਦ ਇਹਨਾਂ ਨੇ ਵੇਖਿਆ ਜੀ ਇਹਨਾਂ ਦੇ ਘਰੇ ਕੋਈ ਨਹੀਂ ਹੈਗਾ ਜੀ। ਇਹ ਘੱਟ ਤੋਂ ਘੱਟ ਪਿੰਟੂ ਅਣਗਿਣਤ ਲੋਕ ਲੈ ਕੇ ਆਇਆ ਜੀ, ਸਾਨੂੰ ਨਹੀਂ ਪਤਾ। ਸਾਡੇ ਘਰੇ ਤਿੰਨ ਸਾਡੇ ਬ੍ਰਦਰ ਸੀ ਤੇ ਸਾਡੀਆਂ ਲੇਡੀਆਂ ਸੀ ਤੇ ਇਹਨਾਂ ਨੇ ਬਹੁਤ ਬਹੁਤ ਸਾਨੂੰ ਤੁਹਾਨੂੰ ਦੱਸਣ ਯੋਗ ਨਹੀਂ ਇਹਨਾਂ ਨੇ ਕੀ ਸਾਡੇ ਨਾਲ ਕੀ ਹਾਦਸਾ ਕੀਤਾ। ਇਹਨਾਂ ਨੇ ਸਾਨੂੰ ਨਾ ਤਾਂ ਦੇਖਣ ਯੋਗ ਵੀ ਨਹੀਂ ਛੱਡਿਆ ਸੀ, ਕਿਸੇ ਨੂੰ ਪਛਾਣ ਵੀ ਨਹੀਂ ਸਕਦੇ, ਸਾਨੂੰ ਇਸ ਯੋਗ ਵੀ ਇਹਨਾਂ ਨੇ ਮੌਕਾ ਨਹੀਂ ਦਿੱਤਾ ਜੀ। ਸਾਡੇ ਬਲਬ ਵੀ ਇਹਨਾਂ ਨੇ ਭੰਨੇ ਪਏ ਜੀ। ਤੇ ਉਸ ਤੋਂ ਬਾਅਦ ਅੰਦਰ ਵੜ ਕੇ ਇਹਨਾਂ ਨੇ ਜੀ ਬਹੁਤ ਕੁੱਟਿਆ। ਪਿੰਟੂ ਜਿਹਨੂੰ ਕਹਿੰਦਾ ਜੀ, ਮੈਂ ਕਹਿੰਦਾ 3-4 ਦਿਨ ਉਹਨੂੰ ਲੱਗ ਪੈਂਦੇ ਸੀ ਕੁੱਟਣ ਨੂੰ। ਤੇ ਪ੍ਰਸ਼ਾਸਨ ਅੱਗੇ ਮੇਰੀ ਇਹੀ ਬੇਨਤੀ ਹੈ, ਹਲੇ ਤਾਈਂ ਜੀ ਕਾਰਵਾਈ ਕਿਉਂ ਨਹੀਂ ਕੀਤੀ ਗਈ ਹੈ? ਦੱਸੋ ਜੀ, ਸਾਡਾ ਕੀ ਕਸੂਰ ਹੈਗਾ?
ਤੁਹਾਡੀ ਕੀ ਮੰਗ ਹੈ ਪੁਲਿਸ ਪ੍ਰਸ਼ਾਸਨ ਤੋਂ?
ਸਾਡੀ ਜਨਾਬ ਆਹੀ ਮੰਗ ਹੈ, ਹਲੇ ਤਾਈਂ ਉਹਨਾਂ ਤੇ ਸਾਨੂੰ ਇਨਸਾਫ ਚਾਹੀਦਾ ਜੀ, ਹੋਰ ਸਾਡੀ ਕੀ ਮੰਗ ਹੈਗੀ ਜੀ? ਅਸੀਂ ਕੰਮਕਾਰ ਵਾਲੇ ਬੰਦੇ, ਉਸ ਦਿਨ ਤੇ ਵੇਖੋ ਜੀ ਸਾਡੀ 3-4 ਰੇੜੀਆਂ ਸਾਡੀ ਬੰਦ ਪਈਆਂ ਹੈ, ਨਾ ਹੀ ਅਸੀਂ ਰੇੜੀਆਂ ਲਾ ਸਕਦੇ। ਉਹਨਾਂ ਨਾਲ ਜੀ ਮੁਲਜ਼ਮ ਆਰਾਮ ਨਾਲ ਘੁੰਮੀ ਜਾਂਦੇ, ਉਹਨਾਂ ਨੂੰ ਕੋਈ ਸਿਰਦਰਦੀ ਨਹੀਂ, ਉਹਨਾਂ ਦਾ ਕੰਮਕਾਰ ਜੀ ਸਾਰਾ ਜੀ ਕਰੀ ਜਾਂਦੇ। ਮੇਰੀ ਇਹੀ ਹੱਥ ਜੋੜ ਕੇ ਬੇਨਤੀ ਹੈ ਵੱਡੇ ਅਫਸਰਾਂ ਨੂੰ ਕਿ ਜੀ ਇਸ ਤੇ ਕਾਰਵਾਈ ਕੀਤੀ ਜਾਵੇ, ਨਹੀਂ ਤੇ ਜੇ ਨਾ ਕੀਤੀ ਗਈ ਅਸੀਂ ਯੂਨੀਅਨ ਨੂੰ ਨਾਲ ਲੈ ਕੇ ਅਸੀਂ ਧਰਨਾ ਲਾਵਾਂਗੇ ਜੀ। ਸਾਡੀ ਮੰਗ ਪੂਰੀ ਕੀਤੀ ਜਾਵੇ ਜੀ, ਬਸ ਸਾਨੂੰ ਇਨਸਾਫ ਚਾਹੀਦਾ, ਸਾਨੂੰ ਹੋਰ ਕੁਝ ਨਹੀਂ ਚਾਹੀਦਾ ਜੀ।